ਸਰਕਾਰੀ ਪ੍ਰਾਇਮਰੀ ਸਕੂਲ ਬਸੈਮੀ ਨੂੰ ਪਚਾਇਤ ਨੇ ਲਗਾਇਆ ਤਾਲਾ। ਇਸ ਮੌਕੇ ਪਤੀ ਪਤਨੀ ਟੀਚਰਾਂ ਦੀ ਬਦਲੀ ਲਈ ਪੰਚਾਇਤ ਨੇ ਰੱਖੀ ਮੰਗ।
ਇਹ ਆਪਣਾ ਸ਼ੁਭ
ਮੇਰਾ ਨਾਮ ਜੀ ਜਗਦੀਪ ਕੌਰ ਆ, ਮੈਂ ਬਸੈਮੀ ਪਿੰਡ ਦੀ ਸਰਪੰਚ ਆ।
ਹਾਂਜੀ, ਇਹ ਤਾਲਾ ਲਾਇਆ ਜੀ ਕੀ?
ਇਹ ਜੀ ਸਾਡੇ ਹੈੱਡ ਟੀਚਰ ਸੀ, ਬੜੀ ਅਚੀਵਮੈਂਟ ਸਾਡੇ ਹੈਗੀ ਆ ਉਹਦੀ, ਤੇ ਉਹਨਾਂ ਨੂੰ ਇਹਨਾਂ ਨੇ ਬੜਾ ਹਰਾਸਮੈਂਟ ਕਰਕੇ ਕੱਢਿਆ। ਉਹਨੂੰ ਮਿਡ ਡੇ ਮੀਲ ਦਾ ਰਿਕਾਰਡ ਵੀ ਨਹੀਂ ਦਿੱਤਾ ਚਾਰ ਸਾਲ ਤੋਂ। ਉਹ ਕਹਿੰਦੀ ਮੈਂ ਇਦੋਂ ਵੱਧ ਬੇਇੱਜ਼ਤੀ ਨਹੀਂ ਕਰਾ ਸਕਦੀ, ਤੇ ਉਹ ਵਿਚਾਰੇ ਬਦਲੀ ਕਰਾ ਗਏ। ਉਹ ਕਹਿੰਦੇ ਵੀ ਮੈਨੂੰ ਬਹੁਤ ਔਖਾ ਕੀਤਾ ਹੋਇਆ। ਤੇ ਨੰਬਰ ਦੋ ਤੇ ਸਾਡੇ ਸਬੂਤਾਂ ਦੇ ਆਧਾਰ ਤੇ ਆ ਜੀ, ਸਾਡੇ ਪਿੰਡ 'ਚ ਇਹਨੇ ਬਹੁਤ ਜ਼ਿਆਦਾ ਧੜੇਬੰਦੀ ਪੈਦਾ ਕਰਤੀ ਦੋਨਾਂ ਜਾਣਿਆਂ ਨੇ। ਤੇ ਅਸੀਂ ਬਸ ਅਸੀਂ ਜੀ ਅ, ਸਾਰੇ ਥਾਂ ਆਪਣੀ ਐਪਲੀਕੇਸ਼ਨਾਂ ਦੇਤੀਆਂ। ਸਾਨੂੰ ਉਹਨਾਂ ਨੇ ਤੇਰਾਂ ਤਰੀਕ, ਚੌਦਾਂ ਤਰੀਕ ਤੱਕ ਟਾਈਮ ਦਿੱਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਵੀ ਡੀਓ ਅਸੀਂ ਬਦਲ ਦਾਂਗੇ ਇਹਨਾਂ ਨੂੰ। ਡੀਓ ਮੈਡਮ ਡਿੰਪਲ ਨੇ, ਮਨੋਜ ਡਿਪਟੀ ਡੀਓ, ਤੇ ਉਹਨਾਂ ਨੇ ਸਾਰਿਆਂ ਨੇ ਦਿੱਤਾ ਸੀ ਇਹਨਾਂ ਦਾ। ਪਰ ਉਹਨਾਂ ਨੇ ਪਹਿਲਾਂ ਕਿਹਾ ਸੀ ਅਸੀਂ ਇਨਕੁਆਰੀ ਲਾਵਾਂਗੇ, ਇਸ ਹਫਤੇ ਉਹਨਾਂ ਦੀ ਇਨਕੁਆਰੀ ਹੋ ਜੂਗੀ। ਉਹਨਾਂ ਦੀ ਇਨਕੁਆਰੀ ਆਈ ਨਹੀਂ ਗੀ, ਕਿਉਂਕਿ ਇਹਨਾਂ ਨੇ ਰੋਕ ਲਾਈ ਇਨਕੁਆਰੀ ਤੇ। ਪਰ ਅਸੀਂ ਹੁਣ ਜਿੰਦਾ ਲਾਤਾ ਪੰਚਾਇਤ ਨੇ, ਐਸਐਮਸੀ ਕਮੇਟੀ ਨੇ, ਸਾਰਿਆਂ ਨੇ, ਤੇ ਅਸੀਂ ਓਨਾ ਚਿਰ ਨਹੀਂ ਖੋਲ੍ਹਣਾ ਜੀ। ਸਾਡੀ ਹੈੱਡ ਇੱਥੇ ਵਾਪਸ ਆਉਣੀ ਚਾਹੀਦੀ ਆ। ਉਹ ਇਸ ਟਾਈਮ 'ਚ ਹੰਬੜਾਂ 'ਚ ਆ, ਤੇ ਇਹਨਾਂ ਨੂੰ ਇੱਥੋਂ ਬਦਲ ਦੇਣਾ ਚਾਹੀਦਾ ਜੀ, ਕਿਉਂਕਿ ਦੋਨੇ ਮੀਆਂ ਬੀਬੀ ਆ, ਇਹਨਾਂ ਦੀ ਡਿਕਟੇਟਰਸ਼ਿਪ ਆ। ਨੰਬਰ ਦੋ ਤੇ ਸਕੂਲ ਨੂੰ ਆਪਦੀ ਪ੍ਰਾਪਰਟੀ ਸਮਝਦੇ ਆ ਜੀ। ਬਹੁਤ ਦੇਰ ਹੋ ਗਈ ਇਹਨਾਂ ਨੂੰ ਰਹਿੰਦਿਆਂ ਨੂੰ, ਤੇ ਇਸ ਲਈ ਕੋਈ ਕਿਉਂਕਿ ਕੋਈ ਵਿੱਚ ਦਖਲ ਅੰਦਾਜ਼ੀ ਕਰਨ ਵਾਲਾ ਨਹੀਂ।
ਕਿ ਕਿੰਨੇ ਕਿੰਨੇ ਸਾਲ ਤੋਂ ਇੱਥੇ ਰਹਿ ਰਹੇ?
ਇਹ ਜੀ, ਇਹ ਮੈਡਮ ਦੀ ਤਾਂ ਜੁਆਇਨਿੰਗ ਹੀ ਇੱਥੋਂ ਦੀ ਆ। ਇਹ ਸਰ ਮੇਲਾ ਦੋ ਹਜ਼ਾਰ ਸੱਤ ਤੋਂ ਇੱਥੇ ਆ।
ਠੀਕ ਹੈ।
ਹਾਂ, ਇਹਨਾਂ ਨੇ ਇਹ ਕਿਹਾ ਵੀ ਅਸੀਂ ਤਾਂ ਰਿਟਾਇਰਮੈਂਟ ਹੀ ਇੱਥੋਂ ਲੈਣੀ ਆ, ਸਾਡੀ ਇਨਕੁਆਇਰੀ ਕਰਾ ਕੇ ਦੇਖ ਲੈਣ, ਅਸੀਂ ਇੱਥੇ ਹੀ ਰਵਾਂਗੇ।
ਠੀਕ।
ਹਾਂਜੀ, ਇਹਨਾਂ ਜੀ ਅਸੀਂ ਓਨਾ ਚਿਰ ਜਿੰਦਾ ਨਹੀਂ ਖੋਲ੍ਹਣਾ ਵੀ ਜਿੰਨਾ ਚਿਰ ਸਾਡਾ ਮਹਿਕਮਾ ਇੱਥੇ ਆ ਜਾਵੇ, ਸਾਡਾ ਸਾਰਾ ਦੇਖ ਲਵੇ। ਇਹਨਾਂ ਨੂੰ ਇੱਥੋਂ ਤੋਰ ਦੇਣ ਜੀ। ਇਹਨਾਂ ਨੂੰ ਆਪ ਹੀ ਚਲੇ ਜਾਣਾ ਚਾਹੀਦਾ ਜੀ। ਜੇ ਪਿੰਡ ਕਹਿ ਰਿਹਾ ਇਹ ਆਪ ਕਿਉਂ ਨਹੀਂ ਬਦਲੀ ਕਰਾ ਰਹੇ? ਆਪ ਹੀ ਚਲੇ ਜਾਣੇ। ਜੇ ਇਹਨਾਂ ਨੂੰ ਕੁਛ ਖਾਣ ਲਈ ਮਿਲਦਾ ਜਾਂ ਇਹਨਾਂ ਨੂੰ ਕੁਛ ਹੈਗਾ ਤਾਂ ਹੀ ਇੱਥੇ ਰਹਿ ਰਹੇ ਆ ਜੀ। ਜੇ ਹੁਣ ਉਹ ਮੈਡਮ ਨੂੰ ਇੰਨੀ ਤਕਲੀਫ ਸੀ, ਵਿਚਾਰੀ ਨੂੰ ਤੰਗ ਕੀਤਾ ਸੀ, ਉਹ ਬਦਲੀ ਕਰਾ ਕੇ ਚਲੇ ਗਈ।
ਕੋਈ ਵੀ ਟੀਚਰ ਆਉਂਦਾ ਉਹਨੂੰ ਟਿਕਣ ਨਹੀਂ
ਟਿਕਣ ਹੀ ਨਹੀਂ ਦਿੰਦੇ ਜੀ, ਹੈੱਡ ਕੋਈ ਵੀ ਨਹੀਂ ਟਿਕ ਰਹੀ ਸਾਡੀ।
ਤੇ ਤੀਜਾ ਟੀਚਰ ਨਹੀਂ ਟਿਕਣ ਦਿੰਦੇ।
ਲੰਬੜਦਾਰ ਜੀ, ਧਰਨਾ ਇਸ ਵਿਸ਼ੇ ਤੇ ਲਾਇਆ ਵੀ ਇਹ ਸਕੂਲ ਮਾਰੇ?
ਇਸ਼ੂ ਸਰ ਇਹ ਹੈ, ਮੈਂ ਤੁਹਾਨੂੰ ਸਿੱਧੀ ਸਾਫ਼ ਗੱਲ ਦੱਸਦੇ, ਇਹ ਪੜ੍ਹਾਉਂਦੇ ਨਹੀਂ। ਕਈ ਪੇਰੈਂਟਸ ਇੱਥੇ ਆ ਕੇ ਕਹਿ ਰਹੇ ਨੇ ਸਾਡੇ ਬੱਚੇ ਨੂੰ ਬਹੁਤ ਵਧੀਆ ਪੜ੍ਹਾਉਂਦੇ ਬਹੁਤ। ਜੇ ਤੁਹਾਡੇ ਬੱਚੇ ਨੇ ਵਧੀਆ ਪੜ੍ਹਾ ਰਹੇ, ਤੁਹਾਡੇ ਬੱਚੇ ਕਿਉਂ ਤੁਰੇ ਫਿਰਦੇ ਆ? ਟਿਊਸ਼ਨਾਂ ਕਿਉਂ ਲੈਂਦੇ ਜਾ ਕੇ? ਟੀਚਰ ਹੁੰਦਾ, ਬੱਚਾ ਸਕੂਲੋਂ ਪੜ੍ਹ ਗਿਆ, ਪੇਰੈਂਟਸ ਚਾਹੇ ਅਨਪੜ੍ਹ ਹੈ, ਜਦੋਂ ਬੱਚਾ ਵਧੀਆ ਪੜ੍ਹ ਕੇ ਗਿਆ, ਬੱਚੇ ਨੂੰ ਦੂਜੇ ਥਾਂ ਟਿਊਸ਼ਨ ਲੈਣ ਦੀ ਲੋੜ ਨਹੀਂ ਪੈਂਦੀ। ਤੁਹਾਡੇ ਬੱਚੇ ਬੈਗ ਚੱਕ ਕੇ ਦੂਜੇ ਕੋਲ ਧੱਕੇ ਖਾਂਦੇ ਫਿਰਦੇ ਆ। ਇੱਥੋਂ ਭਾਰਤ ਟੀਚਰ ਕੀ ਪੜ੍ਹਾ ਰਿਹਾ? ਮੇਰੀ ਗੁੜੀਆ, ਮੈਂ ਖੁਦ ਪੜ੍ਹੀ ਲਿਖੀ ਹਾਂ, ਠੀਕ ਹੈ, ਮੈਂ ਇਸ ਚੀਜ਼ ਦਾ ਨਹੀਂ ਕਹਿੰਦੀ। ਮੇਰੀ ਬੇਟੀ ਇੱਥੇ ਆਉਂਦੀ ਆ, ਉਹ ਬਥੇਰੀ ਤੇਜ਼ ਆ ਪੜ੍ਹਾਈ 'ਚ। ਸਭ ਬੱਚੇ ਇੱਦਾਂ ਹੀ ਹੁੰਦੇ ਆ, ਠੀਕ ਹੈ। ਜੇ ਤੁਸੀਂ ਬੱਚੇ ਨੂੰ ਐਕਟੀਵਿਟੀ ਕਰਵਾਓਗੇ, ਬੱਚੇ ਨੂੰ ਵਧੀਆ ਪੜ੍ਹਾਓਗੇ, ਮੈਂ ਕਹਿੰਦੀ ਬੱਚਾ ਟੀਚਰ ਨੂੰ ਵਿਹਲਾ ਨਹੀਂ ਰਹਿਣ ਦੇ ਸਕਦਾ। ਉਹ ਕਹੇਗਾ ਮੈਮ ਮੈਂ ਕੰਮ ਕਰ ਲਿਆ, ਮੈਨੂੰ ਹੋਰ ਦੇ ਦਿਓ।
ਠੀਕ ਹੈ, ਆਪਾਂ ਵੀ ਪੜ੍ਹ ਕੇ ਹਟੇ ਹਾਂ। ਜਦੋਂ ਆਪਾਂ ਨੂੰ ਕੋਈ ਚੀਜ਼ ਵਧੀਆ ਲੱਗਦੀ, ਕੋਈ ਸਬਜੈਕਟ ਵਧੀਆ ਲੱਗਦਾ, ਆਪਾਂ ਉਹਦੇ ਮਗਰ ਪੈ ਜਾਂਦੇ ਹਾਂ, ਪੈ ਜਾਂਦੇ। ਮੈਂ ਜਦੋਂ ਇੱਥੇ ਗੁੜੀਆਂ ਨੂੰ ਛੱਡ ਕੇ ਜਾਂਦੀ ਹਾਂ, ਇਹ ਫੋਨ ਤੇ ਲੱਗੇ ਹੁੰਦੇ ਆ। ਉਸ ਟਾਈਮ ਮੈਂ ਚੇਅਰਮੈਨ ਨਹੀਂ ਸੀ, ਜਸਟ ਇੱਕ ਪੇਰੈਂਟ ਸੀ, ਠੀਕ ਹੈ। ਮੈਂ ਚਲੋ ਸਭ ਦੇ ਭਈ ਫੋਨ ਦਫ਼ਤਰ ਤੋਂ ਵੀ ਆਉਂਦੇ ਆ, ਸੋ ਹਨਾ, ਜ਼ਰੂਰੀ ਕੰਮ ਹੁੰਦੇ ਆ। ਮੈਂ ਮੈਡਮ ਨੇ ਇੱਕ ਦੋ ਵਾਰੀ ਕਿਹਾ, ਚਲੋ ਮੈਡਮ ਨੇ ਕੋਈ ਇਗਨੋਰ ਮੈਨੂੰ ਮਾਰਤਾ। ਹੁਣ ਜਦ ਮੈਂ ਚੇਅਰਮੈਨ ਬਣੀ ਆ, ਜਦੋਂ ਇੱਕ ਦੋ ਵਾਰੀ ਕਿਹਾ, ਉਹ ਮੈਨੂੰ ਹੀ ਇਗਨੋਰ ਮਾਰਨ ਲੱਗ ਪਏ। ਮੇਰਾ ਬੱਚਾ ਆ ਰਿਹਾ, ਜਾ ਰਿਹਾ। ਪਹਿਲਾਂ ਜਦੋਂ ਗੁੜੀਆ ਨਹੀਂ ਆਉਂਦੀ ਸੀ, ਮੈਨੂੰ ਫੋਨ ਕਰਕੇ ਕਹਿੰਦੇ ਸੀ ਕਿ ਰਾਜ, ਤੇਰੀ ਬੇਟੀ ਨਹੀਂ ਆਈ, ਸਕੂਲ ਭੇਜੋ ਬੱਚਿਆਂ ਨੂੰ। ਹੁਣ ਕੋਈ ਲੈਣਾ ਦੇਣਾ ਹੀ ਨਹੀਂ ਮੇਰੀ ਬੇਟੀ ਨਾਲ, ਉਹਨੂੰ ਹੋਮਵਰਕ ਨਹੀਂ ਦਿੰਦੇ। ਹੁਣ ਜਦੋਂ ਇਸ਼ੂ ਕ੍ਰੀਏਟ ਹੋਇਆ ਇਹਨਾਂ ਦੇ ਬਦਲੀ ਦਾ ਲੈ ਕੇ, ਬੱਚੀ ਪੂਰਾ ਦਿਨ ਮਗਰ ਮਗਰ ਫਿਰਦੀ ਰਹੀ, ਕੋਈ ਹੋਮਵਰਕ ਨਹੀਂ ਦਿੱਤਾ। ਜਦੋਂ ਮੈਂ ਆਈ ਇੱਥੇ ਇੱਕ ਡੇਢ ਵਜੇ, ਮੈਂ ਕਿਹਾ, ਬੇਟਾ, ਹੋਮਵਰਕ ਲੈ ਲਿਆ? ਕਹਿੰਦੀ, ਮੰਮਾ, ਮੈਂ ਸਵੇਰ ਤੋਂ ਮੈਡਮ ਦੇ ਮਗਰ ਮਗਰ, ਮੈਡਮ ਨੇ ਮੈਨੂੰ ਇਹ ਗੱਲ ਕਹੀ, ਤੈਨੂੰ ਨਵੇਂ ਮੈਡਮ ਆ ਕੇ ਪੜਾਉਣਗੇ। ਜੇ ਨਵੇਂ ਮੈਡਮ ਆ ਕੇ ਪੜਾਉਣਗੇ, ਤੁਸੀਂ ਇੱਥੇ ਕੀ ਲੈ ਰਹੇ ਹੋ? ਸਿੱਧੀ ਸਾਫ਼ ਗੱਲ ਹੈ, ਜਦੋਂ ਇਸ਼ੂ ਕ੍ਰੀਏਟ ਹੋਇਆ ਕੱਲ ਪਰਸੋਂ, ਜਦੋਂ ਕੋਈ ਗੱਲ ਤਰੀਕ ਪਈ, ਉਹ ਆਪਾਂ ਉਦੋਂ ਵੇਖਾਂਗੇ।
ਤੇ ਕਦੋਂ ਤੋਂ ਇੱਥੇ
ਨਹੀਂ ਜੀ, ਅਸੀਂ ਨਹੀਂ ਫੋਟੋ ਕਰਾਉਣੀ ਇੱਕ। ਕੌਣ ਕਹਿੰਦਾ? ਆ ਜਾ ਯਾਰ, ਤੁਸੀਂ ਤਾਂ- ਤੁਸੀਂ ਤਾਂ ਆ ਜਾ।
ਦਾ ਪਿੰਡ ਬੈਸਮੀ ਦੇ ਵਿੱਚ ਇੱਕ ਮਾਹੌਲ ਕ੍ਰੀਏਟ ਹੋ ਚੁੱਕਿਆ ਹੈਗਾ। ਹੁਣ ਇਹਦਾ ਕਾਰਨ ਸਿੱਖਿਆ ਮਹਿਕਮੇ ਨੂੰ, ਪੰਜਾਬ ਸਰਕਾਰ ਨੂੰ ਫੌਰੀ ਤੌਰ ਤੇ ਸੋਚਣ ਦੀ ਲੋੜ ਆ, ਤਾਂ ਜੋ ਇਹਨਾਂ ਬੱਚਿਆਂ ਦੀ ਜ਼ਿੰਦਗੀ ਆ ਜੋ
ਕਰਨਾ ਸੀ। ਉਹਨਾਂ ਨੂੰ ਕਿਹਾ ਸੀ ਸਕੂਲ ਨੂੰ ਜਿੰਦਾ ਲਾ ਦੇਣਾ, ਫੇਰ ਨਾ ਕਿਉਂ। ਉਹ ਕਹਿੰਦੇ ਜੀ ਫਿਰ ਉਸ ਦਿਨ ਕਰ ਦਿਓ, ਹੁਣ ਉਹ ਮਹਿਕਮਾ ਆ ਜਾਊਗਾ ਜੀ, ਸਾਡਾ ਕੋਈ ਮੇਰਾ ਹੋਇਆ। ਹਾਂ, ਮਹਿਕਮੇ ਵਾਲੇ ਨੂੰ ਉਹਨਾਂ ਨੂੰ ਪਤਾ ਜੀ, ਉਹਨਾਂ ਨੇ ਸਾਨੂੰ ਪੰ- ਅ, ਅ, ਪਿਛਲਾ ਹਫਤਾ ਹੀ ਦਿੱਤਾ ਸੀ।
ਨਹੀਂ, ਅੱਜ ਹੋਈ ਗੱਲ ਤੁਹਾਡੀ?
ਹਾਂ, ਨਹੀਂ, ਹੁਣ ਉਹਨਾਂ ਨੂੰ ਆਹ ਜੀ ਨਿਊਜ਼ ਹੁਣ ਅਸੀਂ ਕਹਿ ਕੇ ਆਏ ਸੀ ਪੰਦਰਾਂ ਤਰੀਕ ਨੂੰ ਅਸੀਂ ਜੀ ਜਿੰਦਾ ਲਾ ਦੇਣਾ ਡਿੰਪਲ ਮੈਡਮ ਨੂੰ ਤੇ ਮਨੋਜ ਸਰ ਨੂੰ, deputy D O and higher secondary ਦੀ ਉਹ ਹੁਣ ਹੈਗੀ ਆ ਡੀਓ ਮੈਡਮ।
ਕਹਿ ਕੇ ਆਂਦੇ ਸੀ ਪਹਿਲਾਂ, ਕਹਿ ਕੇ ਆਏ।
ਅਸੀਂ ਅੱਜ ਜਿਨ੍ਹਾਂ ਨੇ ਇਹ ਸਕੂਲ ਬੰਦ ਕੀਤਾ, ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਦੀ ਸਾਰੀ ਗੱਲ ਸੁਣਦੇ ਆ ਤੇ ਜਿੱਥੇ ਕਿਸੇ ਤੇ ਨੁਕਸ ਹੋਊਗਾ, ਜਿਹਦੇ ਵਿੱਚ ਵੀ ਸਾਡੀ ਇਨਕੁਆਰੀ ਤੋਂ ਬਾਅਦ ਨੁਕਸ ਨਿਕਲੂਗਾ, ਉਹਨੂੰ ਸਜ਼ਾ ਦੇਵਾਂਗੇ ਜੀ, ਚਾਹੇ ਕੋਈ ਅਧਿਆਪਕ ਹੋਵੇ, ਚਾਹੇ ਕੋਈ ਹੋਵੇ।
ਜੀ ਜੀ ਜੀ
ਇਹਦੇ 'ਚ ਕੋਈ ਕਿਸੇ ਦਾ ਪ੍ਰਭਾਵ ਨਹੀਂ।
ਜੀ, ਉਹ ਲੜਕੀ ਕਹਿ ਰਹੀ ਪਿਛਲੇ ਚਾਰ ਸਾਲਾਂ ਤੋਂ ਮੇਰਾ ਕੋਰਟ ਕੇਸ ਚੱਲ ਰਿਹਾ ਮਿਡ ਡੇ ਮੀਲ ਨੂੰ ਲੈ ਕੇ ਜਾਂ।
ਚਲੋ, ਉਹਦਾ ਮੈਨੂੰ ਨਹੀਂ ਪਤਾ ਹੈਗਾ ਇਸ ਗੱਲ ਦਾ। ਕੋਈ ਨਹੀਂ, ਆਪਾਂ ਪਤਾ ਲਾਉਂਦੇ ਆ, ਲੜਕੀ ਦੇ ਵੀ ਬਿਆਨ
ਜੀ ਵੀ ਬੱਚਿਆਂ ਨੂੰ ਛੁੱਟੀਆਂ ਵਾਲਾ ਆਟਾ ਖਵਾਇਆ।
ਅੱਛਾ, ਇੱਕ ਇੱਕ
ਸਰ, ਮੈਂ ਮਹਿਕਮੇ ਕੋਲ ਤਾਂ ਪਹਿਲਾਂ ਦੀਆਂ ਕਾਫੀ ਰਿਪੋਰਟਾਂ ਆਈਆਂ ਹੋਈਆਂ ਪ- ਕਾਫੀ ਟਾਈਮ ਦੀਆਂ, ਫਿਰ ਇਹ ਇਹਨਾਂ ਨੂੰ
ਮੈਂ ਦਰਅਸਲ ਇੱਥੋਂ ਦੇ ਬੀਪੀਓ ਸਾਹਿਬ ਰਿਟਾਇਰ ਹੋ ਗਏ ਤੇ ਇਹ ਮੈਨੂੰ ਹੁਣ ਬਲਾਕ ਦਿੱਤਾ ਗਿਆ ਤੇ ਕੋਈ ਨਹੀਂ, ਅਸੀਂ ਕਰਾਂਗੇ ਜੀ, ਹੁਣ ਮੈਂ ਕਰੂੰਗਾ।
ਇੱਕ ਸਰ ਵੱਡਾ ਸਵਾਲ ਆ, ਜਿਵੇਂ ਕਹਿ ਰਹੇ ਨੇ ਵੀ ਉਹ ਜਿਹੜੇ ਮੈਡਮ ਨੇ ਕਾਫੀ ਲੰਮੇ ਸਮੇਂ ਤੋਂ ਇੱਕ ਸਕੂਲ 'ਚ ਹੀ ਪੁਆਇੰਟ ਨੇ।
ਹਾਂਜੀ।
ਕੀ ਇਸ ਤਰ੍ਹਾਂ ਹੋ ਸਕਦਾ ਇੱਕ ਅਧਿਆਪਕ ਵੀਹ ਪੱਚੀ ਸਾਲ ਤੋਂ ਇੱਕ ਥਾਂ ਨਹੀਂ ਲੱਗਿਆ ਰਹੇ?
ਚਲੋ, ਇਦਾਂ ਦਾ ਤਾਂ ਕੋਈ ਰੂਲ ਨਹੀਂ ਹੈਗਾ ਜੀ ਵੀ ਇੰਨੇ ਟਾਈਮ ਬਾਅਦ ਕੁਝ ਬਦਲਣਾ, ਇਦਾਂ ਦਾ ਤਾਂ ਮਹਿਕਮੇ ਦੇ ਰੂਲਾਂ ਦੇ ਵਿੱਚ ਕੋਈ ਨਹੀਂ ਹੈਗਾ।
ਪੁਰਾਣੇ ਸਰਪੰਚ ਦੀ ਭਤੀਜੀ ਹੈ ਜੀ, ਉਹਦਾ ਕਰਕੇ ਸਪੋਰਟ ਕਰਦੇ ਆ।
ਚਲੋ ਚਲੋ ਵੀਰ ਜੀ, ਤੁਸੀਂ ਨਹੀਂ ਬੋਲਣਾ।
ਇਦਾਂ ਦਾ ਤਾਂ ਕੋਈ ਰੂਲ ਨਹੀਂ ਹੈਗਾ। ਹਾਂ, ਜੇ ਕਸੂਰਵਾਰ ਪਾਈ ਜਾਊਗੀ ਤਾਂ ਫਿਰ ਆਪਾਂ ਦੇਖ ਲਾਂਗੇ।
ਕਿਉਂਕਿ ਇਹਦੀ ਫਰਦਰ ਇਨਕੁਆਰੀ ਹੋਊਗੀ, ਫਿਰ ਆਪਾਂ ਦੇਖ ਲਾਂਗੇ।
ਹੁਣ ਤੁਸੀਂ ਪਿੰਡ
ਤੇ ਜਿਨ੍ਹਾਂ ਨੇ ਵੀ ਧਰਨਾ ਲਾਇਆ, ਉਹ ਅ, ਤੁਸੀਂ ਸਾਨੂੰ ਸਾਰੀ ਗੱਲ ਦੱਸੋ ਖੋਲ ਕੇ ਤੇ ਆਪਾਂ ਫਿਰ ਉਹਦੇ ਤੇ ਦੇਖਦੇ ਹਾਂ, ਉਹਦੀ ਪ੍ਰੋਪਰ ਇਨਕੁਆਰੀ ਕਰਾਂਗੇ।
ਹਾਂਜੀ,
ਯਾਨੀ ਤੁਹਾਨੂੰ ਮੈਂ ਪ੍ਰੈਸ ਨੂੰ ਵੀ ਸਾਰੀ ਨੂੰ ਤੇ ਤੁਹਾਨੂੰ ਪਤਵੰਤੇ ਸੱਜਣਾ ਨੂੰ ਵੀ ਇਹ ਯਕੀਨ ਦਿਵਾਉਣਾ ਬਈ ਇਹਦੇ ਵਿੱਚ ਕੋਈ ਪੱਖਪਾਤ ਨਹੀਂ ਹੋਊਗਾ, ਕੋਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊਗਾ।
ਠੀਕ ਹੈ।
ਕੀਤੀ ਜਾਵੇ। ਅਸੀਂ ਗਲਤ ਨਹੀਂ ਬੋਲਾਂਗੇ, ਪ੍ਰਮਾਤਮਾ ਨੂੰ ਅਸੀਂ ਜਾਨ ਦੇਣੀ ਨਹੀਂ। ਅਸੀਂ ਝੂਠ ਬਾਰਾਂ ਸਾਲ ਬਾਅਦ, ਅੱਜ ਬਾਰਾਂ ਸਾਲ ਹੋ ਗਏ ਮੈਨੂੰ ਕੱਢੀ ਨੂੰ, ਬਾਰਾਂ ਸਾਲ ਬਾਅਦ ਇਹ ਇਨਕੁਆਰੀ ਲੱਗੀ ਹੈ ਜੀ।
ਸੁਣਦੇ ਆਪਾਂ ਬਹਿ ਕੇ ਸੁਣਦੇ।
ਨਹੀਂ, ਸਾਡੀ ਸੁਣ ਤਾਂ ਲਓ।
ਮੈਨੂੰ ਪਤਾ। ਮੈਂ
ਨਹੀਂ, ਫਿਰ ਤੁਸੀਂ ਨਹੀਂ ਸੁਣਨੀ ਤਾਂ ਚੱਲ ਜਾਂਦੇ ਆ, ਫਿਰ ਨਹੀਂ ਸੁਣਨੀ ਤਾਂ ਨਹੀਂ, ਫਿਰ ਸੁਣੋ, ਇੱਕ ਦੀ ਸੁਣ ਲਓ ਤੇ ਦੂਜੇ ਦੀ।
ਸੁਣੂਗਾ।